ਪੁਲਿਸ ਵੀ ਸਾਡੇ ਨਾਲ ਨੇ ਉਹਨਾਂ ਨਾਲ ਕੇ ਗੱਲਬਾਤ ਕਰਾਂਗੇ ਇਹ ਬਿਲਕੁਲ ਇਹੀ ਪਲੇਸ ਹੈ ਜਿੱਥੇ ਦਿੱਤੇਗਾ ਇਹ ਡਿਸਕਲ ਰਿਕਵਰ ਕੀਤਾ ਨਹੀਂ ਪੂਰਾ ਮਾਮਲਾ ਕੀ ਹੋਇਆ ਇਹ ਸਾਡੇ ਇੱਕ ਤੋਂ ਪਹਿਲਾਂ ਵੀ ਇੱਕ ਪੱਕੀ ਨਕਲੀ ਜੇ ਉਹ ਇਲੈਕਸ਼ਨ ਦੇ ਦਿਨ ਨਹੀਂ ਹੋਣਾ ਚੀਕ ਜੇ ਉਹਨਾਂ ਨੂੰ ਕੱਲ ਵੀ ਇੱਕ ਅਜਿਹਾ ਉਹਦੇ ਕੰਪਲਟ ਨੇ ਫਾਇਰਿੰਗ ਹੋਈ ਸੀ ਜਿੱਦੇ ਜੱਤੀ ਐਫਐਲਓਗ ਦੇ ਬਾਰੇ ਕਹਿੰਦੇ 12 ਘੰਟੇ ਕੇਸ ਤੋਂ ਸਦਾ ਦੀ ਗਾਦੀ ਤੱਕ 6 ਬੰਦੇ ਰਸ਼ ਕੀਤਾ ਜੀ ਜਿਹਨਾਂ ਨੇ ਫਾਇਰਿੰਗ ਕੀਤੀ ਜੀ ਤੇ ਉਹਦੀ ਲੀਡ ਤੇ ਇੱਥੇ ਹੋਣ ਦੁਬਾਰਾ ਅੱਜ ਟੀਮ ਨੂੰ ਇੱਥੇ ਇਸ ਸੋਵੈਨ ਲੈ ਕੇ ਚੰਦਰ ਦੁਬਾਰਾ ਕਿਹੜਾ ਇਹ ਬੰਦਾ ਜੀ ਇਹ ਗੱਡੀ ਨਹੀਂ ਨਹੀਂ ਆ ਲਾਈਦਾ ਲੈਮੀ ਲਾਈਦਾ ਚੱਲੇਗਾ ਬਦੋ ਨੇ ਨਹੀਂ ਇਹਨੂੰ ਤਾਂ ਬੱਸ ਇਹ ਅੱਜ ਜੀ ਹਾਂਜੀ ਚੈੱਕ ਕਰੋ ਤਲੁ ਖਲੁ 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 ਪਟਾ ਅਜਿਹੜਾ ਐਕਸ਼ਨ ਹੈ ਉਹ ਜਰੂਰ ਵੇਖਣ ਨੂੰ ਮਿਲੇ ਜਿਸ ਦੇ ਵਿੱਚ ਦੋਨਾਂ ਨੂੰ ਨੈਪ ਕਰ ਲਿਆ ਗਿਆ ਹੁਣ ਪੁਚਕੀ ਚੀਜ਼ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਕਿਸ ਤਰ੍ਹਾਂ ਇਹ ਨਾ ਤਾਂ ਪੂਰਾ ਨੈਕਸਸ ਚੱਲਦਾ ਕਿਸ ਤਰ੍ਹਾਂ ਇਹ ਫਰੋਤੀ ਦੀ ਗੇਮ ਚਾਰੀ ਪੰਜ ਜਾ ਦੇਖੋ ਇੱਕ ਨਾ ਸਾਡੇ ਇੱਥੇ ਹਾਈਲਾਈਟ ਸੈਂਟਰ ਹੈਗਾ ਜੀ ਡੇਰਾਬੱਸੀ ਕਾਲੇ ਰੋਡ ਦੇ ਉੱਪਰ ਜਿਨ੍ਹਾਂ ਨੂੰ ਪਹਿਲਾਂ ਵੀ ਅੱਜ ਤੋਂ 7 ਮਹੀਨੇ ਪਹਿਲਾਂ ਵੀ ਇੱਕ ਵਾਰੀ ਫਾਇਰਿੰਗ ਹੋਤ ਤੇ ਹੋਈ ਸੀਗੀ ਤੇ ਉਹ ਤੋਂ ਫਰੋਤੀ 1 ਰੋਡ ਦੀ ਮੰਗੀ ਗਈ ਸੀ ਤੇ ਉਹਦੇ ਜਦੋਂ ਅਸੀਂ ਕਾਰਵਾਈ ਕਰਦੇ ਪੁਲਿਸ ਨੇ 24 ਘੰਟੇ ਦੇ ਵਿੱਚ ਕੇਸ ਟ੍ਰੇਸ ਕਰਕੇ 6 ਦੋਸ਼ੀਆਂ ਨੂੰ ਤੇ ਸੇਮ ਅੱਜ ਦੁਬਾਰਾ 8 ਤਰੀਕ ਨੂੰ ਸਾਡੇ ਐਸੇ ਮਹੀਨੇ ਦੀ 8 ਤਰੀਕ ਨੂੰ ਦੁਬਾਰਾ ਉਸੇ ਅਲਰਟ ਸੈਂਟਰ ਦੇ ਉੱਪਰ ਇੱਕ ਪਰਚੀ ਸੁੱਟ ਕੇ ਗਏ ਸੀਗੇ ਇੱਕ ਐਕਸਟਰੈਕਸ਼ਨ ਦੀ ਜਿਹਦੇ ਚ 50 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ ਪੁਲਿਸ ਨੇ ਉਹਦੇ ਤੇ ਐਫ ਆਈ ਆਰ ਲੋਜ ਕਰਤੀ ਸੀਗੀ ਤੇ ਜਿਹੜੀ ਉਹਦੀ ਸੀਸੀਟੀਵੀ ਫੁਟੇਜ ਤੇ ਹੋਰ ਜਿਹੜੀ ਆ ਹਿਊਮਨ ਤੇ ਇੰਟੈਲੀਜੈਂਸ ਇਨਪੁਟਸ ਦੇ ਥਰੂ ਅਸੀਂ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਤੇ ਅੱਜ ਸਾਨੂੰ ਜਿਹੜੀ ਇਨਫੋਰਮੇਸ਼ਨ ਇਹ ਆਈ ਸੀ ਵੀ ਇਹ ਬੰਦੇ ਅੱਜ ਦੁਬਾਰਾ ਉੱਥੇ ਜਿਹੜਾ ਗਿਆ ਮਤਲਬ ਉਸ ਜਿਹੜੀ ਫਰੋਤੀ ਮੰਗੀ ਸੀ ਉਹਨੂੰ ਜਿਵੇਂ 8 ਤੋਂ 10 ਦਿਨ ਹੋ ਗਏ ਨੇ ਪੁਲਿਸ ਨੇ ਉਹਨੂੰ ਇਹਨਾਂ ਨੂੰ ਐਪ੍ਰੀਹੈਂਡ ਕਰਨ ਵਾਸਤੇ ਤੇ ਉਸ ਕਰਾਈ ਨੂੰ ਪ੍ਰੀਵੈਂਟ ਕਰਨ ਵਾਸਤੇ ਨਾਕਾਬੰਦੀ ਕਰਕੇ ਇਹਨਾਂ ਨੂੰ ਐਪ੍ਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਨਾਕਾਬੰਦੀ ਤੋੜ ਕੇ ਭੱਜੇ ਨੇ ਤੇ ਆ ਕੱਚੇ ਰਸਤੇ ਤੇ ਅੱਗੇ ਨਾਲ ਜਿਹੜੀ ਸਕੂਟਰੀ ਸੀਗੀ ਸਲਿੱਪ ਹੋ ਗਈ ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਸਟੈਂਡਰਡ ਕਰਨ ਲਈ ਕਿਹਾ ਤੇ ਇਹਨਾਂ ਨੇ ਇਹਨਾਂ ਨੇ ਪੁਲਿਸ ਦੇ ਉੱਪਰ ਦੋ ਫਾਇਰ ਕੀਤੇ ਜੋ ਗੱਡੀ ਤੇ ਲੱਗੇ ਨੇ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਚ ਇੱਕ ਫਾਇਰ ਆਪਣੇ ਫਾਇਰ ਕੀਤੇ ਤਾਂ ਇਹਨਾਂ ਦੀ ਇੱਕ ਲੱਤ ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਪ੍ਰੀਹੈਂਡ ਕਰ ਲਿਆ ਤੇ ਫਰਸਟ ਸਟੇਟ ਦਵਾਈ ਜਾ ਰਹੀ ਹੈ ਨਾਮ ਕੀ ਹੈ ਸਰ ਇਹਨਾਂ ਦੇ ਕਿਹਤੋਂ ਇਹਨਾਂ ਵਿੱਚੋਂ ਇੱਕ ਤਾਂ ਕੀਰਤ ਸਿੰਘ ਹੈਗਾ ਐਲ ایس ਰਵੀ ਜਿਹੜਾ ਕਿ ਨਾਰਾਇਣਗੜ੍ਹ ਦਾ ਜਿਹਦੇ ਪਹਿਲਾਂ ਹੀ ਕੋਈ ਪਰਚੇ ਦਰਜ ਨੇ ਤੇ ਦੂਸਰਾ ਜਿਹੜਾ ਹੈਗਾ ਇੱਕ ਆਪਣਾ ਹੈਗਾ ਜੀ ਦੀਪਕ ਹੈਗਾ ਜਿਹੜਾ ਕਿ ਇਥੋਂ ਡੇਰਾ ਬਸੇ ਦੇ ਰਹਿਣ ਵਾਲਾ ਹੈ ਤੇ ਗੋਲੀ ਕਿਨੂੰ ਲੱਗੀ ਸਰ ਇਹਨਾਂ ਚ ਗੋਲੀ ਇਹਨਾਂ ਦੇ ਚੋ ਜੀ ਆਪਣੇ ਨੂੰ ਲੱਗੀਆ ਕਿਰਤ ਸਿੰਘ ਜਿਹੜਾ ਐਲਈਐਸ ਰਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਤੇ ਕੋਈ ਹਿਸਟਰੀ ਇਹਨਾਂ ਦੀ ਹੋਟ ਜਿਹੜਾ ਪਹਿਲੋ ਜੋ ਪਤਾ ਲੱਗਿਆ ਹਲੇ ਤੱਕ ਪਹਿਲੋ ਪਰਚੇ ਹੈਗੇ ਨੇ ਬਾਕੀ ਅਸੀਂ ਇੱਕ ਵਾਰੀ ਵੈਰੀਫਾਈ ਕਰ ਰਹੇ ਹਾਂ ਹਲੇ ਬੜੀ ਇਨੀਸ਼ੀਅਲ ਸਟੇਜ ਹੈ ਤੇ ਉੱਥੋਂ ਦਾ ਕਿੱਦਾਂ ਪਹੁੰਚਿਆ ਸਰ ਜਿੰਨੂੰ ਇਹਨਾਂ ਨੇ ਚਿੱਠੀ ਦਿੱਤੀ ਹੈ ਸੈਂਟਰ ਵਾਲਿਆਂ ਨੂੰ ਦੇਖੋ ਇਹ ਇਹਨਾਂ ਚੋ ਇੱਕ ਵਿਕਟਿਮ ਇੱਕ ਜਿਹੜਾ ਅਕਿਊਜ਼ ਹੈਗਾ ਉਹ ਉਸੇ ਪਿੰਡ ਦਾ ਹੀ ਹੈਗਾ ਤੇ ਇੱਕ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਹਾਂ ਵੀ ਇਹਨਾਂ ਦੇ ਜਿਹੜੇ ਗੈਂਗਸਟਰ ਦਾ ਕਿਹੜੇ ਗੈਂਗਸਟਰ ਨਾਲ ਲ ਵੀ ਹਾਂ ਵੀ ਜਿਨ੍ਹਾਂ ਦਾ ਨਾਮ ਲੈ ਰਹੇ ਹਾਂ ਜਿਵੇਂ ਗੋਲਡੀ ਬਰਾਡ ਦਾ ਜਾਂ ਲਾਲਪਿੰਡ ਦਾ ਨਾਮ ਲੈ ਰਹੇ ਆ ਕਿ ਉਹਨਾਂ ਦਾ ਕੀ ਲਿੰਕਸ ਨੇ ਤੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ ਥੈਂਕ ਯੂ ਦੋਵੇਂ ਦੋਵੇਂ ਜਿਹੜਾ ਹੈ ਇਹਨਾਂ ਦੇ ਕੋਲੋਂ ਪਿਸਟਲ ਵੀ ਰਿਕਵਰ ਹੋਈ ਹੈ ਤੇ ਪੁਲਿਸ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਪੁਲਿਸ ਤੇ ਫਾਇਰਿੰਗ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲ ਜਿਹੜਾ ਹੈ ਉਹ ਲੈ ਕੇ ਜਾਇਆ ਜਾ ਰਿਹਾ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਬਹਾਲੀ ਜ਼ਿਲ੍ਹੇ ਦੇ ਡੇਰਾ ਬਸੀ ਦੇ ਵਿੱਚ ਡੇਰਾ ਬਸੀ ਦੇ ਵਿੱਚ ਇਹ ਜਿਹੜਾ ਇਨਕਾਊਂਟਰ